ਵਾਪਸ ਲਓ, ਵਾਪਸ ਲਓ। ਕਿਸਾਨ ਵਿਰੋਧੀ ਤਿੰਨੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਮੋਇਆ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ।
ਪਿੰਡ ਮਾਡਲ ਟਾਊਨ 'ਚ ਵੀ ਬੰਦ ਨੂੰ ਪੂਰਾ ਸਮਰਥਨ ਮਿਲਿਆ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਬੰਦ ਦੇ ਸੱਦੇ ਨੂੰ ਪਿੰਡ ਮਾਡਲ ਟਾਊਨ 'ਚ ਵੀ ਪੂਰਾ ਸਮਰਥਨ ਮਿਲਿਆ। ਇੱਥੇ ਪੂਰੀ ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਸਹਿਯੋਗ ਨਾਲ ਬੰਦ ਨੂੰ ਸਮਰਥਨ ਦਿੰਦਿਆਂ ਦੁਕਾਨਾਂ ਤੇ ਹੋਰ ਕਾਰੋਬਾਰ ਬੰਦ ਰੱਖੇ ਗਏ। ਇਸ ਦੌਰਾਨ ਨਡਾਲਾ ਭੁਲੱਥ ਰੋਡ ਤੇ ਬੈਰੀਗੇਡਿੰਗ ਕਰਕੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਸੰਤੋਸ਼ ਕੁਮਾਰੀ ਦੇ ਪਤੀ ਪ੍ਰਮੋਦ ਸ਼ਰਮਾ ਨੇ ਆਖਿਆ ਕਿ
ਅੱਜ ਜੋ ਭਾਰਤੀ ਕਿਸਾਨ ਯੂਨੀਅਨ ਦੇ ਸੱਦੇ ਤੇ ਮੋਦੀ ਸਰਕਾਰ ਨੇ ਜੋ ਤਿੰਨ ਕਾਲੇ ਕਾਨੂੰਨ, ਜੋ ਤਿੰਨ ਬਿੱਲ ਲਿਆਂਦੇ ਨੇ, ਉਹਨਾਂ ਦਾ ਮੈਂ ਆਪਣੇ ਵੱਲੋਂ, ਆਪਣੀ ਸਮੂਹ ਪੰਚਾਇਤ ਵੱਲੋਂ ਔਰ ਆਪਣੇ ਨਗਰ ਵੱਲੋਂ ਔਰ ਸਮੂਹ ਇਲਾਕੇ ਵੱਲੋਂ ਮੈਂ ਉਹਦੀ ਨਿਖੇਧੀ ਕਰਦਾ ਔਰ ਮੋਦੀ ਸਰਕਾਰ ਤੋਂ ਮੰਗ ਕਰਦਾ ਕਿ ਉਹ ਜਿੰਨੀ ਜਲਦੀ ਹੋ ਸਕੇ ਉਹ ਕਾਨੂੰਨ ਜਿਹੜੇ ਰੱਦ ਕੀਤੇ ਜਾਣ, ਤਾਂ ਕਿ ਪਿਛਲੇ 12-13 ਦਿਨਾਂ ਤੋਂ ਬੈਠੇ ਸਾਡੇ ਕਿਸਾਨ ਵੀਰ, ਬਜ਼ੁਰਗ, ਭੈਣਾਂ ਔਰ ਬੱਚੇ ਜੋ ਉੱਥੇ ਤੇਰਾ ਸਿਆਪਾ ਕਰ ਰਹੇ ਨੇ, ਸੋ ਤੈਨੂੰ ਅਸੀਂ ਜ਼ੋਰਦਾਰ ਤੇਰੇ ਤੋਂ ਮੰਗ ਕਰਦੇ ਹਾਂ ਕਿ ਇਹ ਤਿੰਨੇ ਕਾਨੂੰਨ ਵਾਪਸ ਲਓ, ਤਾਂ ਕਿ ਕਿਸਾਨਾਂ ਦਾ ਜੋ ਉਜਾੜਾ ਕਰ ਰਹੇ ਹੋ, ਇਹ ਇਕੱਲਾ ਕਿਸਾਨਾਂ ਦਾ ਉਜਾੜਾ ਨਹੀਂ, ਇਹ ਪੂਰੇ ਸਮੂਹ ਪੰਜਾਬ ਦੇ ਵਾਸੀਆਂ ਦਾ, ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ। ਇਹ ਮਤ ਸੋਚੀਏ ਕਿ ਇਕੱਲਾ ਕਿਸਾਨਾਂ ਦਾ ਨੁਕਸਾਨ ਹੋਣਾ। ਸੋ ਮੈਂ ਇੱਕ ਵਾਰ ਫੇਰ ਇਸ ਤਿੰਨੇ ਕਾਨੂੰਨਾਂ ਦਾ ਵਿਰੋਧ ਕਰਦਾ ਔਰ ਕੇਂਦਰ ਦੀ ਮੋਦੀ ਸਰਕਾਰ ਤੋਂ ਜ਼ੋਰਦਾਰ ਮੰਗ ਕਰਦਾ ਕਿ ਇਹ ਤਿੰਨੇ ਕਾਨੂੰਨ ਵਾਪਸ ਲੈਣ, ਨਹੀਂ ਤਾਂ ਆਉਣ ਵਾਲਾ ਸਮਾਂ ਬੜਾ ਭਿਆਨਕ ਹੋਵੇਗਾ ਔਰ ਇਹ ਜੋ ਐਜੀਟੇਸ਼ਨ ਹੈ, ਜੋ ਲੋਕਾਂ ਦਾ ਵਿਦਰੋਹ ਹੈ, ਇਹ ਤੇਰੇ ਕੋਲੋਂ ਨਹੀਂ ਸੰਭਾਲਿਆ ਜਾਣਾ। ਸੋ ਮੋਦੀ ਜੀ, ਜੇ ਤੁਸੀਂ ਥੋੜ੍ਹੀ ਜਿਹੀ ਵੀ ਸਿਆਣਪ ਕਰੋ ਜਾਂ ਤੁਹਾਡੀ ਸਰਕਾਰ ਥੋੜ੍ਹੀ ਜਿਹੀ ਵੀ ਸਿਆਣਪ ਕਰੇ, ਤਾਂ ਇਹ ਕਾਨੂੰਨ ਜਿਹੜੇ ਨੇ, ਕੱਲ੍ਹ 9 ਤਰੀਕ ਹੈ, 9 ਤਰੀਕ ਨੂੰ ਜੋ ਕਿਸਾਨਾਂ ਨਾਲ ਤੁਹਾਡੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਬੜੀ ਅੱਛੀ ਗੱਲ ਹੋਏਗੀ ਜੇ ਤੁਸੀਂ ਕਾਨੂੰਨ ਵਾਪਸ ਲੈਂਦੇ ਹੋ, ਨਹੀਂ ਤੇ ਆਉਣ ਵਾਲੇ ਸਮੇਂ 'ਚ ਇਹ ਅੰਦੋਲਨ ਜਿਹੜਾ ਹੋਰ ਭੜਕੇਗਾ ਔਰ ਇਹ ਇਕੱਲਾ ਪੰਜਾਬ 'ਚ ਨੁਕਸਾਨ ਨਹੀਂ, ਇਹ ਭਾਰਤ ਸਰਕਾਰ ਦੇ ਵੀ ਹਿੱਤਾਂ 'ਚ ਨਹੀਂ ਹੈ। ਸੋ ਬਹੁਤ ਬਹੁਤ ਮਿਹਰਬਾਨੀ। ਇੱਕ ਵਾਰੀ ਫੇਰ ਮੋਦੀ ਸਰਕਾਰ ਤੋਂ ਜ਼ੋਰਦਾਰ ਮੰਗ ਕਰਦੇ ਹਾਂ ਕਿ ਇਹ ਤਿੰਨੇ ਕਾਲੇ ਜੋ ਕਾਨੂੰਨ ਹਨ, ਇਹਨਾਂ ਨੂੰ ਰੱਦ ਕੀਤਾ ਜਾਵੇ ਔਰ ਕਿਸਾਨਾਂ ਦੀ ਗੱਲਬਾਤ ਸੁਣ ਕੇ ਇਹ ਨਵੇਂ ਕਾਨੂੰਨ ਜੇ ਬਣਾਉਣੇ ਵੀ ਹਨ ਤਾਂ ਉਹ ਵੀ ਕਿਸਾਨਾਂ ਦੀ ਸਹਿਮਤੀ ਨਾਲ ਬਣਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ।
ਕਲਵਰੀ ਚਰਚ ਨਡਾਲਾ ਦੀ ਭੁਲੱਥ ਯੂਨਾਈਟਿਡ ਪਾਸਟਰ ਐਸੋਸੀਏਸ਼ਨ ਦੇ ਵੱਲੋਂ ਸਭਨਾਂ ਦੇ ਨਾਲ ਮਿਲ ਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਨੂੰ ਸਮਰਥਨ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕੇਂਦਰ ਦੀ ਸਰਕਾਰ ਨੂੰ, ਜਿਸ ਨੇ ਕਿਸਾਨਾਂ ਦੇ ਖਿਲਾਫ ਤਿੰਨ ਜਿਹੜੇ ਕਾਨੂੰਨ ਪਾਸ ਕੀਤੇ ਆ, ਬਹੁਤ ਸਾਰੇ ਕਿਸਾਨ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੇ ਲਈ ਧਰਨਿਆਂ ਤੇ ਹੈ ਔਰ ਮੰਗ ਕਰਦੇ ਆ ਕੇਂਦਰ ਸਰਕਾਰ ਤੋਂ। ਅਸੀਂ ਵੀ ਦੀ ਭੁਲੱਥ ਯੂਨਾਈਟਿਡ ਪਾਸਟਰ ਐਸੋਸੀਏਸ਼ਨ ਦੇ ਵੱਲੋਂ ਕੇਂਦਰ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕਿਸਾਨਾਂ ਦੇ ਵਿਰੋਧ ਦੇ ਵਿੱਚ ਜੋ ਤਿੰਨ ਕਾਲੇ ਕਾਨੂੰਨ ਨਾਮ ਦਿੱਤਾ ਗਿਆ, ਜਿਨ੍ਹਾਂ ਨੂੰ ਬਣਾਏ ਗਏ ਆ, ਉਹਨਾਂ ਨੂੰ ਕਿਰਪਾ ਕਰਕੇ ਰੱਦ ਕੀਤਾ ਜਾਵੇ। ਧੰਨਵਾਦ ਕਰਦੇ ਹਾਂ। ਰੱਬ ਸਭਨਾਂ ਨੂੰ ਆਸ਼ੀਸ਼ ਬਰਕਤ।